Praise the Lord. ਮੈਂ ਪ੍ਰਭੂ ਦਾ ਦਾਸ Pastor James Gill Thoba. ਸੋ ਤੁਹਾਡੇ ਨਾਲ ਇਹ ਵਚਨ ਸ਼ੇਅਰ ਕਰਨਾ ਚਾਹੁੰਦਾ, ਜਦੋਂ ਪਰਮੇਸ਼ਰ ਦਾ ਦਾਸ ਮੂਸਾ ਦੀ ਡੈਥ ਹੋ ਜਾਂਦੀ, ਉਸ ਤੋਂ ਬਾਅਦ ਪਰਮੇਸ਼ਰ ਜਿਹੜਾ ਹੈ ਆਪਣਾ ਅਨੁਗ੍ਰਹਿ ਯਹੋਸ਼ੂਆ ਦੇ ਉੱਤੇ ਕਰਦਾ ਹੈ ਔਰ ਯਹੋਸ਼ੂਆ ਦੇ ਨਾਲ ਇਹ ਗੱਲਬਾਤ ਕਰਦਾ ਹੈ ਕਿ ਜਿਸ ਤਰ੍ਹਾਂ ਮੈਂ ਮੂਸਾ ਦੇ ਨਾਲ ਚੱਲਿਆ, ਜਿਸ ਤਰ੍ਹਾਂ ਪਰਮੇਸ਼ਰ ਨੇ ਮੂਸਾ ਦੇ ਦੁਆਰਾ ਮੈਂ ਕੰਮ ਕੀਤੇ ਹੈ, ਉਸੇ ਤਰ੍ਹਾਂ ਤੇਰੇ ਨਾਲ ਵੀ ਕੰਮ ਕਰਾਂਗਾ, ਤੇਰੇ ਨਾਲ ਨਾਲ ਹੋਵਾਂਗਾ, ਪਰ ਮੇਰੇ ਵਚਨ ਤੇਰੇ ਤੋਂ ਵੱਖਰੇ ਨਹੀਂ ਹੋਣੇ ਚਾਹੀਦੇ। ਇਹਨਾਂ ਨੂੰ ਦਿਨ ਰਾਤ ਇਹਨਾਂ ਵੱਲ ਧਿਆਨ ਕਰੀਂ। ਜਿਸ ਤਰ੍ਹਾਂ ਅਸੀਂ ਯਹੋਸ਼ੂਆ ਇੱਕ ਅਧਿਆਇ ਉਹਦੀ ਅੱਠ ਆਇਤ ਵਿੱਚ ਪੜ੍ਹਦੇ ਹਾਂ, ਇਹ ਵਚਨ ਤੇਰੇ ਤੋਂ ਵੱਖਰੇ ਨਾ ਹੋਣ ਔਰ ਇਹਦੇ ਵੱਲ ਦਿਨ ਰਾਤ ਇਹਦੇ ਵੱਲ ਧਿਆਨ ਕਰੋ। ਮੇਰੇ ਭੈਣ ਭਰਾ, ਅਗਰ ਜ਼ਿੰਦਗੀ ਦੇ ਅੰਦਰ ਸਫਲ ਹੋਣਾ ਚਾਹੁੰਦੇ ਹਾਂ ਤਾਂ ਪ੍ਰਭੂ ਦੇ ਵਚਨਾਂ ਵੱਲ ਦਿਨ ਰਾਤ ਧਿਆਨ ਕਰਨਾ। ਅਗਰ ਚਾਹੁੰਦੇ ਹਾਂ ਮੇਰਾ ਬਿਜ਼ਨਸ ਗਰੋ ਕਰੇ, ਮੇਰਾ ਬਿਜ਼ਨਸ ਅੱਗੇ ਵਧੇ, ਮੇਰਾ ਫਿਊਚਰ ਸੈੱਟ ਹੋਵੇ, ਤਾਂ ਪ੍ਰਭੂ ਦੇ ਵਚਨਾਂ ਵੱਲ ਧਿਆਨ ਕਰਨਾ। ਜੇ ਅਸੀਂ ਪ੍ਰਭੂ ਦੇ ਵਚਨਾਂ ਵੱਲ ਧਿਆਨ ਕਰਾਂਗੇ, ਉਹਦੇ ਉਹਦੇ ਉੱਤੇ ਮਨਨ ਕਰਾਂਗੇ, ਤੇ ਅਸੀਂ ਜ਼ਿੰਦਗੀ ਦੇ ਅੰਦਰ ਕਦੇ ਅਸਫਲ ਨਹੀਂ ਹੋਵਾਂਗੇ। ਜਿਸ ਤਰ੍ਹਾਂ ਬਿਵਸਥਾ ਸਾਰ ਅਠਾਈ ਅਧਿਆਇ ਉਹਦੀ ਇੱਕ ਆਇਤ ਵਿੱਚ ਇੱਦਾਂ ਲਿਖਿਆ ਹੋਇਆ ਹੈ ਕਿ ਜੇਕਰ ਤੂੰ ਮੇਰੇ ਵਚਨਾਂ ਦੇ ਉੱਤੇ ਮਨ ਲਾਵੇਂਗਾ, ਉਹਨੂੰ ਰੀਝ ਨਾਲ ਸਿੱਖੇਗਾ, ਤੇ ਮੈਂ ਤੈਨੂੰ ਸਾਰੀਆਂ ਕੌਮਾਂ ਦੇ ਨਾਲੋਂ ਵੱਡਾ ਕਰ ਦੇਵਾਂਗਾ। ਸਾਡਾ ਪਰਮੇਸ਼ਵਰ ਸਾਨੂੰ ਵੱਡਾ ਕਰਨ ਵਾਲਾ ਖੁਦਾ ਹੈ। ਜਦੋਂ ਯਹੋਸ਼ੂਆ ਨੇ ਮਨਨ ਕਰਨਾ ਸ਼ੁਰੂ ਕੀਤਾ, ਯਹੋਸ਼ੂਆ ਨੇ ਉਹਦੇ ਵੱਲ ਧਿਆਨ ਕਰਨਾ ਸ਼ੁਰੂ ਕੀਤਾ, ਤਾਂ ਮੇਰੇ ਭੈਣ ਭਰਾਓ, ਜਦੋਂ ਅਮੋਰੀਆ ਜਦੋਂ ਲੜਨ ਵਾਸਤੇ ਆਏ ਇਸਰਾਈਲੀਆਂ ਦੇ ਨਾਲ, ਤਾਂ ਯਹੋਸ਼ੂਆ ਨੇ ਸੂਰਜ ਨੂੰ ਆਗਿਆ ਦਿੱਤੀ। ਯਹੋਸ਼ੂਆ ਇੱਕ ਅਧਿਆਇ, ਸੌਰੀ, ਦਸ ਅਧਿਆਇ ਉਹਦੀ ਤੇਰਾਂ ਆਇਤ ਵਿੱਚ ਸੂਰਜ ਨੂੰ ਆਗਿਆ ਦਿੱਤੀ ਤੇ ਕਿਹਾ, ਠਹਿਰ ਜਾ, ਜਦ ਤੱਕ ਅਸੀਂ ਲੜਾਈ ਕਰ ਰਹੇ ਹਾਂ, ਜਦ ਤੱਕ ਤੂੰ ਠਹਿਰ ਜਾ। ਤੇ ਸੂਰਜ ਨੇ ਉਹਦੀ ਗੱਲ ਨੂੰ ਮੰਨ ਲਿਆ। ਕਾਰਨ ਕੀ ਸੀ? ਕਿ ਉਸ ਨੇ ਪਰਮੇਸ਼ਵਰ ਦੇ ਵਚਨਾਂ ਦੇ ਉੱਤੇ ਮਨ ਲਾਇਆ, ਉਹਦੇ ਉਹਦੇ ਉੱਤੇ ਮਨਨ ਕੀਤਾ ਤੇ ਸੂਰਜ ਨੂੰ ਵੀ ਉਹਦੀ ਆਗਿਆ ਨੂੰ ਮੰਨਣਾ ਪਿਆ। ਮੇਰੇ ਭੈਣ ਭਰਾਓ, ਅਗਰ ਘਰ ਦੇ ਵਿੱਚ ਕਠਿਨਾਈ ਹੈ ਤਾਂ ਉਸ ਨੂੰ ਤੁਹਾਨੂੰ ਪ੍ਰਭੂ ਦੇ ਵਚਨ ਦੇ ਉੱਤੇ ਮਨਨ ਕਰਨਾ ਪੈਣਾ ਔਰ ਇਹ ਕਹਿਣਾ ਪੈਣਾ, ਇਹ ਗਰੀਬੀ ਯਿਸੂ ਦੇ ਸਮਰਥੀ ਨਾਮ ਦੁਆਰਾ ਦੂਰ ਹੋ ਜਾਏ, ਔਰ ਇਹ ਕਹਿਣਾ, ਪ੍ਰਭੂ ਤੇਰੇ ਵਚਨ 'ਚ ਲਿਖਿਆ ਹੈ, ਮੈਂ ਤੇਰੇ ਹੱਥਾਂ ਦੇ ਕਾਰੋਬਾਰ ਵਿੱਚ ਬਰਕਤ ਦਵਾਂਗਾ, ਤਾਂ ਯਿਸੂ ਤੁਹਾਡੇ ਛੋਟੇ ਕੰਮ ਨੂੰ ਵੱਡਾ ਕਰਨ ਦੀ ਸਮਰੱਥ ਰੱਖਦਾ ਹੈ। ਤੇ ਆਓ ਮੈਂ ਤੁਹਾਡੇ ਲਈ ਪ੍ਰਾਰਥਨਾ ਕਰਦਾ ਹਾਂ, ਇਸ ਵਚਨ ਉੱਤੇ ਮਨਨ ਕਰਿਓ, ਯਹੋਸ਼ੂਆ ਇੱਕ ਅਧਿਆਇ ਉਹਦੀ ਅੱਠ ਆਇਤ ਵਿੱਚ ਕਿ ਦਿਨ ਰਾਤ ਇਹਦੇ ਵੱਲ ਧਿਆਨ ਕਰੀਂ। ਅੱਜ ਸਾਨੂੰ ਪ੍ਰਭੂ ਦੇ ਵਚਨ ਦੇ ਵੱਲ ਧਿਆਨ ਕਰਨ ਦੀ ਜ਼ਰੂਰਤ ਹੈ। ਅਗਰ ਅਸੀਂ ਗਰੋ ਕਰਨਾ ਚਾਹੁੰਦੇ ਹਾਂ, ਅਗਰ ਅਸੀਂ ਸ਼ਾਈਨ ਕਰਨਾ ਚਾਹੁੰਦੇ ਹਾਂ, ਅਗਰ ਚਾਹੁੰਦੇ ਹਾਂ ਕਿ ਮੇਰਾ ਜੀਵਨ ਸਫਲ ਹੋਵੇ, ਮੇਰੇ ਬੱਚੇ ਅੱਛੀ ਪਦਵੀ ਤੇ ਜਾਣ, ਤਾਂ ਮੇਰੇ ਭੈਣ ਭਰਾਓ, ਅੱਜ ਤੋਂ ਬਾਅਦ ਪਰਮੇਸ਼ਰ ਦੇ ਵਚਨ ਦੇ ਵੱਲ ਧਿਆਨ ਕਰਿਓ।
ਆਓ ਮੈਂ ਪ੍ਰਾਰਥਨਾ ਕਰਦਾ। ਸਵਰਗੀ ਦੇ ਪਿਤਾ ਪ੍ਰਭੂ ਯਿਸੂ ਮਸੀਹ, ਜੋ ਅੱਜ ਦਾ ਵਚਨ ਤੁਸੀਂ ਪ੍ਰਭੂ ਸਾਡੇ ਸਾਰਿਆਂ ਲਈ ਦਿੱਤਾ ਕਿ ਦਿਨ ਰਾਤ ਇਹਦੇ ਵੱਲ ਧਿਆਨ ਕਰੀਂ, ਇਹ ਜੀਵਨ ਦੀ ਪੋਥੀ ਤੇਰੇ ਮਨ ਦੇ ਉੱਤੋਂ ਦੂਰ ਨਾ ਹੋਵੇ, ਤੇਰੇ ਤੋਂ ਵੱਖਰੀ ਨਾ ਹੋਵੇ। ਪਿਤਾ ਪਰਮੇਸ਼ਰ, ਸਭਨਾਂ ਲਈ ਪ੍ਰਾਰਥਨਾ ਕਰਦਾ, ਸਭ ਲੋਕ ਤੇਰੀ ਮਹਿਮਾ ਦਾ ਕਾਰਨ ਬਣਨ ਔਰ ਹਮੇਸ਼ਾ ਤੇਰੇ ਵਚਨ ਵੱਲ ਧਿਆਨ ਕਰਨ, ਯਿਸੂ ਦੇ ਸਮਰਥੀ ਨਾਮ ਦੁਆਰਾ, ਆਮੇਨ।